ਵਿਆਹ ਵਾਲੇ ਦਿਨ ਮੁੰਡੇ ਨੇ ਸਟੇਜ ਤੇ ਕਰਿਆ ਆਹ ਕੰਮ, ਲੋਕ ਕੁੜੀ ਨੂੰ ਕਹਿੰਦੇ ਅਜੇ ਵੀ ਟਾਈਮ ਹੈ, ਭੱਜ ਜਾ। ਦੋਸਤੋ, ਅਕਸਰ ਹੀ ਆਪਣੇ ਵਿਆਹ ਦਾ ਚਾਅ ਤਾਂ ਹਰ ਇੱਕ ਮੁੰਡਾ ਕੁੜੀ ਨੂੰ ਹੁੰਦਾ ਹੈ, ਜਿਸ ਦੀ ਕਿ ਇੱਕ ਵੀਡੀਓ ਬਹੁਤ ਹੀ ਜ਼ਿਆਦਾ ਵਾਇਰਲ ਹੋ ਰਹੀ ਹੈ। ਵੀਡੀਓ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਵਿਆਹ ਵਾਲਾ ਮੁੰਡਾ ਕਿੰਨੇ ਅਜੀਬ ਢੰਗ ਨਾਲ ਡਾਂਸ ਕਰ ਰਿਹਾ ਹੈ। ਦਰਅਸਲ ਜਦੋਂ ਸ਼ਗਨਾਂ ਲਈ ਕੁੜੀ ਸਟੇਜ ਤੇ ਆਉਣ ਲੱਗਦੀ ਹੈ, ਤਾਂ ਜਦੋਂ ਮੁੰਡਾ ਉਸ ਦਾ ਹੱਥ ਫੜ ਕੇ ਸਟੇਜ ਤੇ ਲਿਆਉਣ ਲਈ ਉਸ ਵੱਲ ਜਾਂਦਾ ਹੈ, ਤਾਂ ਉਸ ਨੂੰ ਵਿਆਹ ਦਾ ਇੰਨਾ ਚਾਅ ਹੁੰਦਾ ਹੈ ਕਿ ਉਹ ਅਜੀਬ ਜਿਹਾ ਡਾਂਸ ਕਰਦਾ ਕੁੜੀ ਵੱਲ ਜਾਂਦਾ ਹੈ ਅਤੇ ਉਸ ਉੱਪਰ ਚੁੰਨੀ ਦੇ ਕੇ ਡਾਂਸ ਕਰਨ ਲੱਗ ਜਾਂਦਾ ਏ, ਜਿਸ ਨੂੰ ਦੇਖ ਕੇ ਕੁੜੀ ਵੀ ਹੈਰਾਨ ਹੋ ਜਾਂਦੀ ਏ ਅਤੇ ਲੋਕ ਇਸ ਨੂੰ ਦੇਖ ਕੇ ਕੁੜੀ ਨੂੰ ਕਹਿ ਰਹੇ ਨੇ ਕਿ ਅਜੇ ਵੀ ਟਾਈਮ ਆ ਤੇਰੇ ਕੋਲ, ਭੱਜ ਜਾ। ਅਤੇ ਕੋਈ ਕਹਿ ਰਿਹਾ ਹੈ ਕਿ ਜਦੋਂ ਬੁਢਾਪੇ ਵਿੱਚ ਵਿਆਹ ਹੁੰਦਾ ਹੈ ਤਾਂ ਇੰਨਾ ਚਾਅ ਚੜ੍ਹਦਾ ਏ ਅਤੇ ਕੋਈ ਕਹਿ ਰਿਹਾ ਹੈ ਕਿ ਕਿਉਂ ਭਰਾਵਾ ਆਪਣਾ ਹੀ ਜਲੂਸ ਕੱਢ ਰਿਹਾ ਏ। ਸੋ ਵਿਆਹ ਦਾ ਚਾਅ ਤਾਂ ਹਰ ਕਿਸੇ ਨੂੰ ਹੁੰਦਾ ਹੈ ਅਤੇ ਉਸ ਨੂੰ ਦਿਖਾਉਣ ਦਾ ਵੀ ਹਰ ਇੱਕ ਦਾ ਆਪਣਾ ਆਪਣਾ ਢੰਗ ਹੁੰਦਾ ਏ। ਪਰ ਤੁਹਾਡੇ ਇਸ ਨੌਜਵਾਨ ਬਾਰੇ ਕੀ ਵਿਚਾਰ ਨੇ, ਕਮੈਂਟਾਂ ਵਿੱਚ ਜ਼ਰੂਰ ਦਿਓ। ਇਸ ਵੀਡੀਓ ਨੂੰ ਅੱਗੇ ਸ਼ੇਅਰ ਕਰਕੇ ਹੋਰ ਵੀਡੀਓ ਦੇਖਣ ਦੇ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ।